Aam Aadmi Party ਦੇ ਕਿੰਨੇ ਵਿਧਾਇਕ ਭਾਜਪਾ ਦੇ ਟੱਚ ਦੇ ਵਿੱਚ ਨੇ? ਕਿਹੜੇ-ਕਿਹੜੇ ਵਿਧਾਇਕਾਂ ਦੇ ਨਾਲ ਹਰਿਆਣਾ ਸੀਐਮ ਨਾਇਬ ਸੈਣੀ ਰਾਬਤਾ ਕਰ ਰਹੇ ਨੇ? ਐਮਐਲਏ ਨਰਿੰਦਰ ਕੌਰ ਭਰਾਸ ਦੇ ਵੱਲੋਂ ਕੀਤੇ ਦਾਅਵੇ ਦੇ ਪਿੱਛੇ ਦੀ ਕੀ ਸੱਚਾਈ ਆ? ਕੀ ਐਮਐਲਏ ਦੇ ਵੱਲੋਂ ਪਾਰਟੀ ਦੇ ਵਿੱਚ ਆਪਣੀ ਬੁੱਕਤ ਘਟਦਿਆਂ ਦੇਖ ਕੇ ਇਹ ਸ਼ਗੂਫਾ ਛੱਡਿਆ ਗਿਆ ਹੈ, ਜਾਂ ਵਾਕਈ ਹੀ ਹੁਣ ਭਾਜਪਾ Aam Aadmi Party ਦੇ ਵਿਧਾਇਕਾਂ ਦੇ ਉੱਪਰ ਕੋਈ ਦਾਅ ਖੇਡਣ ਜਾ ਰਹੀ ਹੈ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਪਾਸੇ ਈਡੀ ਦੇ ਵੱਲੋਂ ਸੰਮਣ ਜਾਰੀ ਹੋਣਾ ਤੇ ਉਸੇ ਦਰਮਿਆਨ ਕਾਂਗਰਸ ਹਾਈਕਮਾਂਡ ਦਾ ਕੈਪਟਨ ਨੂੰ ਵਾਪਸੀ ਦੇ ਲਈ ਆਫਰ ਦਿੱਤੇ ਜਾਣਾ, ਕਿ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਵਿਚਕਾਰ ਵਾਪਸੀ ਕਰਨ ਜਾ ਰਹੇ ਨੇ? ਖਬਰ ਬੜੀ ਅਹਿਮ ਹੈ, ਗੱਲਬਾਤ ਇਸ ਉੱਪਰ ਕਰਾਂਗੇ ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੀ। ਦੋ ਹਜ਼ਾਰ ਸਤਾਈ ਦੇ ਲਈ Sukhbir ਸਿੰਘ ਬਾਦਲ ਦੇ ਵੱਲੋਂ ਨਵੀਂ ਰਣਨੀਤੀ ਅਖਤਿਆਰ ਕਰ ਲਈ ਗਈ ਹੈ, ਕਿਵੇਂ ਲੋਕਾਂ ਦੇ ਵਿਚਕਾਰ ਹੁਣ ਸ਼੍ਰੋਮਣੀ ਅਕਾਲੀ ਦਲ ਉਤਰੇਗਾ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਾਂਗੇ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸਹਿਯੋਗੀ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਿੱਧੂ ਸਰ, Aam Aadmi Party ਦੀ ਮਹਿਲਾ ਵਿਧਾਇਕ ਨਰਿੰਦਰ ਕੌਰ ਭਰਾਸ ਦੇ ਵੱਲੋਂ ਜੋ ਬਿਆਨ ਦਿੱਤਾ ਜਾਂਦਾ, ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿਚਕਾਰ ਹਲਚਲ ਤੇਜ਼ ਹੋ ਜਾਂਦੀ ਆ। ਉਹਨਾਂ ਦੇ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਵਾਕਈ ਹੀ ਭਾਜਪਾ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਆਪ ਵਿਧਾਇਕਾਂ ਤੇ ਕੋਈ ਦਾਅ ਖੇਡ ਸਕਦੀ ਆ, ਜਾਂ ਫਿਰ ਇੱਕ ਸ਼ਗੂਫਾ ਛੱਡਿਆ ਗਿਆ ਜੀ?
ਦੇਖੋ, ਭਾਜਪਾ ਤਾਂ ਅਪਰੋਚ ਕਰ ਹੀ ਰਹੀ ਹੈ Aam Aadmi Party ਦੇ ਵਿਧਾਇਕਾਂ ਨੂੰ, ਇਹ 'ਚ ਕੋਈ ਸ਼ੱਕ ਨਹੀਂ ਹੈ। ਪਰ ਇੱਕ ਕਹਾਵਤ ਤੁਸੀਂ ਸੁਣੀ ਹੈ ਕਿ ਚੋਰ ਨਾਲੋਂ ਪੰਡ ਕਾਹਲੀ ਹੈ। ਕਈ ਵਿਧਾਇਕ, ਮੈਂ ਹੁਣ ਇੱਥੇ ਜ਼ਿੰਮੇਵਾਰੀ ਦੇ ਨਾਲ ਕਹਿ ਦਿੰਦਾ ਕਿ ਬਾਈ ਤੋਂ ਜ਼ਿਆਦਾ ਜਾਂ ਕਹਿ ਲਓ ਕਿ ਦੋ ਦਰਜਨ ਤੋਂ ਜ਼ਿਆਦਾ ਵਿਧਾਇਕ ਭਾਜਪਾ ਦੇ ਨਾਲ ਸੰਪਰਕ ਦੇ ਵਿੱਚ ਹੋ ਗਏ ਆ, ਜਿਹੜੇ ਕਹਿੰਦੇ ਆ ਕਿ ਸਾਨੂੰ ਨੇੜੇ ਜਾ ਕੇ ਸ਼ਾਮਲ ਕਰ ਲਿਓ, ਜਿਨ੍ਹਾਂ ਦੇ ਬਰਾਬਰ ਕੁਝ ਦਿਨਾਂ ਤੱਕ ਹਲਕਾ ਇੰਚਾਰਜ ਲੱਗ ਜਾਣੇ ਆ, ਜਿਨ੍ਹਾਂ ਨੂੰ ਟਿਕਟ ਨਹੀਂ ਮਿਲਣੀ Aam Aadmi Party ਦੀ ਔਰ ਜਿਨ੍ਹਾਂ ਨੂੰ ਕਾਂਗਰਸ ਤੇ ਅਕਾਲੀ ਦਲ ਵੀ ਲੈਣ ਤੋਂ ਮਨਾ ਕਰ ਚੁੱਕੇ ਆ, ਉਹ ਦੋ ਦਰਜਨ ਤੋਂ ਜ਼ਿਆਦਾ ਵਿਧਾਇਕ ਭਾਜਪਾ ਦੇ ਸੰਪਰਕ ਦੇ ਵਿੱਚ ਆ ਚੁੱਕੇ ਆ ਔਰ ਉਹਨਾਂ ਦੀ ਗੱਲ ਨਿਬੜ ਚੁੱਕੀ ਹੈ ਤੇ ਨੇੜੇ ਜਾ ਕੇ ਉਹਨਾਂ ਨੇ ਵਾਕਈ ਭਾਜਪਾ ਜਿਹੜੀ ਜੁਆਇਨ ਕਰਨੀ ਹੈ ਔਰ ਇਹ ਆਪਣੇ ਸਭ ਦੇ ਸਾਹਮਣੇ ਅੱਜ ਨਹੀਂ ਤਾਂ ਕੱਲ ਆ ਹੀ ਜਾਣਾ। ਇਹ ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਕਹਿ ਰਿਹਾ। ਔਰ ਕੁਝ ਵਿਧਾਇਕ ਤਾਂ ਆਪਣੇ ਕੁਝ ਮੰਤਰੀ, ਵਿਧਾਇਕ ਛੱਡੋ, ਕੁਝ ਮੰਤਰੀ ਆਪਣੇ ਹਲਕੇ ਦੇ ਵਿੱਚ ਨਾਇਬ ਸਿੰਘ ਸੈਣੀ ਦੇ ਕੁਝ ਕਰੀਬੀ ਬੰਦਿਆਂ ਦੇ ਨਾਲ ਰਲ ਕੇ ਮਾਈਨਿੰਗ ਤੱਕ ਕਰ ਰਹੇ ਨੇ, ਯਾਨੀ ਕਿ ਟਿਕਟ ਪੱਕੀ ਕਰਨ ਦੇ ਲਈ ਨਾਇਬ ਸੈਣੀ ਦੇ ਬੰਦਿਆਂ ਨੂੰ ਆਪਣੇ ਆਪਣੇ ਹਲਕਿਆਂ ਦੇ ਵਿੱਚ ਹੁਣੇ ਤੋਂ ਹੀ ਫਾਇਦਾ ਪਹੁੰਚਾਉਣਾ ਸ਼ੁਰੂ ਕਰ ਚੁੱਕੇ ਨੇ। ਇਹ ਮੈਂ ਬੜੀ ਗੱਲ ਜ਼ਿੰਮੇਵਾਰੀ ਦੇ ਨਾਲ ਜਿਹੜਾ ਉਹ ਕਹਿ ਰਿਹਾ ਹੈਗਾ। ਔਰ ਇਹ ਆਪਾਂ ਅੱਗੇ ਵੀ ਬਹੁਤ ਵਾਰੀ ਜਿਹੜੀ ਆ ਗੱਲ ਕੀਤੀ ਹੈ ਕਿ ਭਾਜਪਾ ਜਿਹੜੀ ਆ ਉਹ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ, ਉਹ ਬਹੁਤ ਸਾਰੇ ਸੂਬਿਆਂ ਦੇ ਵਿੱਚ ਵੀ ਅਜਿਹਾ ਕੁਝ ਕਰਦੀ ਆਈ ਹੈ ਔਰ ਕਰਦੇ ਉਹਨਾਂ ਦੀ ਸਿਆਸਤ ਦੇ ਵਿੱਚ ਇਹ ਰਹਿਣਾ ਹੀ ਹੈ। ਪਰ ਹੁਣ ਨਰਿੰਦਰ ਕੌਰ ਭਰਾਜ ਹੁਣਾਂ ਨੇ ਇਹ ਜਿਹੜੀ ਗੱਲ ਕਹੀ ਹੈ, ਹੁਣ ਇਹ ਤੋਂ ਆਪਾਂ ਨੂੰ ਤੁਹਾਨੂੰ ਚੇਤਾ ਹੋਣਾ ਕਿ ਸਾਲ ਕੀ ਹੋਇਆ ਸੀ ਜਾਂ ਸਾਲ ਤੋਂ ਘੱਟ ਸਮਾਂ ਹੋਇਆ ਸੀ ਸਰਕਾਰ ਬਣੀ ਨੂੰ। ਠੀਕ ਹੈ, ਨਰਿੰਦਰ ਕੌਰ ਭਰਾਜ ਹੁਣਾਂ ਨੂੰ ਅਪਰੋਚ ਜਿਹੜਾ ਉਹ ਕਰ ਲਿਆ ਹੋਣਾ। ਨਰਿੰਦਰ ਕੌਰ ਭਰਾਜ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਅਪਰੋਚ ਕੀਤਾ ਗਿਆ, ਮੈਨੂੰ ਬੰਦ ਕਮਰਾ ਮੀਟਿੰਗ ਪ੍ਰਪੋਜ਼ ਕੀਤੀ ਗਈ ਹੈ, ਭਾਵ ਕਿ ਹਲੇ ਉਹਨਾਂ ਨੂੰ ਸਿੱਧੇ ਤੌਰ ਤੇ ਸ਼ਾਇਦ ਨਹੀਂ ਮਿਲੇ ਹੋਣੇ। ਉਹ ਕਹਿੰਦੇ ਕਿ ਮੈਨੂੰ ਸੰਗਰੂਰ ਤੋਂ ਟਿਕਟ ਆਫਰ ਕੀਤੀ ਹੈ। ਹੁਣ ਜੇ ਮੈਨੂੰ ਐਜ਼ ਅ ਪੱਤਰਕਾਰ ਪੁੱਛਿਆ ਜਾਵੇ ਕਿ ਭਾਜਪਾ ਜਿਹੜੀ ਆ ਭਾਜਪਾ ਸੰਗਰੂਰ ਤੋਂ ਜੇ ਜਿਹੜੇ ਉਹਨਾਂ ਦੇ ਅਰਵਿੰਦ ਖੰਨਾ ਨੇ ਉਹਨਾਂ ਨੂੰ ਉਤਾਰਦੀ ਹੈ ਜਾਂ ਨਰਿੰਦਰ ਕੌਰ ਭਰਾਜ ਨੂੰ ਉਤਾਰਦੀ ਹੈ, ਤਾਂ ਦੋਨਾਂ ਚੋਂ ਤਕੜਾ ਕੌਣ? ਤਾਂ ਮੈਂ ਆਪਾਂ ਐਜ਼ ਅ ਪੱਤਰਕਾਰ ਵੀ ਆਪਣੇ ਐਕਸਪੀਰੀਅੰਸ ਦੇ ਨਾਲ ਕਹਿ ਰਿਹਾ ਕਿ ਅਰਵਿੰਦ ਖੰਨਾ ਤਕੜੇ ਕੈਂਡੀਡੇਟ ਨੇ, ਉੱਥੇ ਤਾਂ ਨਰਿੰਦਰ ਕੌਰ ਭਰਾਜ ਦੀ ਲੋੜ ਹੀ ਹੈ ਨਹੀਂ ਬੀਜੇਪੀ ਨੂੰ। ਤਾਂ ਮੈਂ ਫਿਰ ਤੁਹਾਨੂੰ ਦੱਸ ਦਿੰਦਾ ਕਿ ਚਲੋ ਠੀਕ ਹੈ, ਉਹਨਾਂ ਨੇ ਇਹ ਗੱਲ ਕਹਿਤੀ ਕਿ ਮੈਨੂੰ ਅਪਰੋਚ ਕੀਤਾ ਗਿਆ। ਹੁਣ ਜਦੋਂ ਸਾਲ ਸਾਲ ਕੁ ਹੋਇਆ ਸੀ ਸਰਕਾਰ ਬਣੀ ਨੂੰ, ਉਸ ਸਮੇਂ ਜਿਹੜਾ ਆਪਰੇਸ਼ਨ ਲੋਟਸ ਦੇ ਤੌਰ ਤੇ ਸ਼ਿਕਾਇਤ ਕੀਤੀ ਗਈ ਸੀ, ਹੁਣ Aam Aadmi Party ਉਹ ਦੱਸੇ ਵੀ ਉਸ ਸ਼ਿਕਾਇਤ ਦਾ ਕੀ ਬਣਿਆ, ਉਸ ਸ਼ਿਕਾਇਤ ਦਾ ਕੀ ਬਣਿਆ, ਕੀ ਉਹਦੇ ਤੇ ਕਾਰਵਾਈ ਹੋਈ, ਕਿਹਦੇ ਤੇ ਜਿਹੜਾ ਉਹ ਪਰਚਾ ਦਰਜ ਕੀਤਾ ਗਿਆ, ਉਹ ਜਿਹੜਾ ਭਾਜਪਾ ਨੂੰ ਜਿਹੜਾ ਉਹ ਦੱਸ ਦੇਣਾ ਚਾਹੀਦਾ ਹੈ, ਮਾਫ ਕਰਨਾ, Aam Aadmi Party ਨੂੰ ਦੱਸ ਦੇਣਾ ਚਾਹੀਦਾ ਕਿ ਭਾਜਪਾ ਦੇ ਕਿਹੜੇ ਬੰਦੇ ਦੇ ਉੱਪਰ ਜਿਹੜੀ ਤੁਸੀਂ ਕਾਰਵਾਈ ਜਿਹੜੀ ਆ ਉਹ ਕੀਤੀ ਹੈ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਦੇਖ ਰਹੇ ਹੈਗੇ ਆ, ਉਹ ਅੱਜ ਨਵੇਂ ਸ਼ਗੂਫੇ ਲੱਗ ਰਹੇ ਆ ਮੈਨੂੰ ਜਿਹੜੇ ਛੱਡੇ, ਕਿਉਂਕਿ ਆਖਰੀ ਸਮਾਂ ਵਾ, ਇਹੋ ਜਿਹੀਆਂ ਡਰਾਮੇਬਾਜ਼ੀਆਂ ਬਹੁਤ ਹੋਣੀਆਂ ਹੀ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਠੀਕ ਹੈ ਕਿ ਜੇ ਭਾਜਪਾ ਤੁਹਾਡੇ ਵਿਧਾਇਕਾਂ ਨੂੰ ਅਪਰੋਚ ਕਰ ਰਹੀ ਹੈ, ਜੇ ਪੱਟਣਾ ਚਾਹੁੰਦੀ ਹੈ, ਠੀਕ ਹੈ, ਉਹਨਾਂ ਦੀ ਰਾਜਨੀਤੀ ਹੈ, ਉਹਨਾਂ ਨੇ ਕਰਨਾ ਹੀ ਹੈ ਇਹ ਕੰਮ। ਇਹਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਵਾਲੀ ਮੈਨੂੰ ਨਹੀਂ ਸਮਝ ਆਈ ਵੀ ਇਹਦੇ ਵਿੱਚ ਕੀ ਗੱਲ ਹੈ। ਔਰ ਮੈਂ ਤੁਹਾਨੂੰ ਹੋਰ ਗੱਲ ਦੱਸ ਦੇਵਾਂ, ਜੇ ਭਾਜਪਾ ਤੁਹਾਡੇ ਬੰਦੇ ਪੱਟ ਰਹੀ ਹੈ ਤਾਂ ਫਿਰ ਜਦੋਂ ਤੁਸੀਂ ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਵਾਲੇ ਪਾਸਿਓਂ, ਕਿਤੇ ਹੋਰ ਪਾਰਟੀਆਂ ਦੇ ਪਾਸਿਓਂ ਤੁਸੀਂ ਵੀ ਤਾਂ ਬੰਦੇ ਪੱਟ ਪੱਟ ਹੀ ਲਿਆਉਂਦੇ ਹੋ। ਤੁਸੀਂ ਪਹਿਲਾਂ ਜਿਹੜੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਨੇ, ਚਾਲੀ ਤੋਂ ਜ਼ਿਆਦਾ ਐਮਐਲਏ ਤੁਹਾਡੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਆਏ ਹੋਏ ਆ, ਉਹ ਤੁਸੀਂ ਦੱਸੋ ਤੁਹਾਡੇ ਉਹ ਆਪਣੇ ਨੇ। ਸੋ ਜਿਵੇਂ ਤੁਸੀਂ ਦੂਜੀਆਂ ਪਾਰਟੀਆਂ ਦੇ ਨਾਲ ਕਰੀ ਜਾਂਦੇ ਹੋ, ਇੱਥੇ ਬਾਂਹ ਮਰੋੜ ਮਰੋੜ ਕੇ ਉਹਨਾਂ ਨੂੰ ਖਿੱਚੀ ਜਾਂਦੇ ਹੋ, ਅਗਲੇ ਤੁਹਾਡੇ ਨਾਲ ਕਰੀ ਜਾਂਦੇ ਆ। ਸੋ ਮੈਨੂੰ ਲੱਗਦਾ ਕਿ ਇਹ ਸਿਰਫ ਸ਼ਗੂਫੇ ਸ਼ਗੂਫਾ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਚਲੋ ਅਪਰੋਚ ਨਹੀਂ ਹੋਈ ਹੋਣੀ, ਅਪਰੋਚ ਹੋਈ ਹੋਣੀ ਹੈ। ਸੋ ਇਸ ਚੀਜ਼ ਨੂੰ ਚੀਜ਼ ਨੂੰ ਇੰਨਾ ਹਾਈਪ ਦੇ ਕੇ ਵਧਾ ਚੜਾ ਕੇ ਦੱਸਣਾ, ਇਹ ਆਮ ਜਿਹੜਾ ਉਹ ਵਰਤਾਰਾ ਹੈਗਾ ਸਿਆਸਤ ਦੇ ਵਿੱਚ ਅੱਜ ਦੀ ਘੜੀ। ਇੱਥੇ ਤਾਂ ਸਵੇਰੇ ਸਰੋਪਾ ਕਿਸੇ ਹੋਰ ਪਾਰਟੀ ਦਾ ਹੁੰਦਾ, ਦੁਪਹਿਰੇ ਕਿਸੇ ਹੋਰ ਪਾਰਟੀ ਦਾ ਹੁੰਦਾ, ਤੇ ਸ਼ਾਮ ਨੂੰ ਫੇਰ ਪਤਾ ਨਹੀਂ ਵਾਪਸੀ ਤੀਜੀ ਉਸੇ ਪਾਰਟੀ 'ਚ ਹੋ ਜਾਣੀ ਹੈ ਜਾਂ ਕਿਸੇ ਤੀਜੀ ਪਾਰਟੀ 'ਚ ਚਲ ਜਾਣਾ। ਸੋ ਮੈਨੂੰ ਲੱਗਦਾ ਕਿ ਇਹ ਆਮ ਵਰਤਾਰਾ ਇੱਥੇ ਹੋਇਆ ਹੋਇਆ, ਔਰ ਭਾਜਪਾ ਜੇ ਜੋ ਕੁਝ ਇਹਨਾਂ ਦੇ ਨਾਲ ਇੱਥੇ ਕਰ ਰਹੀ ਹੈ ਔਰ ਵਿਰੋਧੀ ਪਾਰਟੀਆਂ ਦੇ ਨਾਲ ਜਿਹੜੀ Aam Aadmi Party ਖੁਦ ਵੀ ਜਿਹੜਾ ਉਹ ਇਹ ਕੰਮ ਕਰ ਰਹੀ ਹੈ। ਸੋ Aam Aadmi Party ਦੇ ਵਿਧਾਇਕਾਂ ਨੂੰ ਵਾਕਈ ਅਪਰੋਚ ਹੋ ਵੀ ਰਹੀ ਹੈ, ਪਰ ਮੈਂ ਤੁਹਾਨੂੰ ਆਪ ਵੀ ਤੁਹਾਨੂੰ ਦੱਸ ਦੇਵਾਂ ਕਿ ਸੱਤਰ ਤੋਂ ਜ਼ਿਆਦਾ ਟਿਕਟਾਂ ਜਿਹੜੀਆਂ Aam Aadmi Party ਨੇ ਕੱਟਣੀਆਂ ਨੇ। ਚੋਰ ਨਾਲੋਂ ਪੰਡ ਕਾਹਲੀ ਹੈ। ਜਿਨ੍ਹਾਂ ਨੂੰ ਭਾਜਪਾ ਨੇ, ਜਿਨ੍ਹਾਂ ਨੂੰ ਕਹਿ ਲਓ ਕਿ ਅਕਾਲੀ ਦਲ ਨੇ ਤੇ ਕਾਂਗਰਸ ਨੇ ਵੀ ਲੈਣ ਤੋਂ ਮਨਾ ਕਰ ਦਿੱਤਾ, ਉਹ ਖੁਦ ਬਖੁਦ ਭੱਜ ਭੱਜ ਜਿਹੜੇ ਆ ਉਹ ਭਾਜਪਾ ਦੇ ਵਾਲੇ ਪਾਸੇ ਨੂੰ ਜਾ ਰਹੇ ਆ। ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਚੌਵੀ ਤੋਂ ਜ਼ਿਆਦਾ, ਦੋ ਦਰਜਨ ਤੋਂ ਜ਼ਿਆਦਾ ਜਿਹੜੇ ਵਿਧਾਇਕਾਂ ਦੀ ਗੱਲ ਜਿਹੜੀ ਆ ਉਹ ਆਮ ਭਾਜਪਾ ਦੇ ਨਾਲ ਮੁੱਕ ਚੁੱਕੀ ਹੈ।
ਬਿਲਕੁਲ ਬਿਲਕੁਲ ਅਣਖੀ ਸਰ, ਸਿੱਧੂ ਸਰ, ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਇਸ ਵਕਤ ਫੋਰਟਿਸ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਉਹਨਾਂ ਨੂੰ ਈਡੀ ਦੇ ਵੱਲੋਂ ਸੰਮਣ ਵੀ ਕੀਤਾ ਗਿਆ, ਪਰ ਉਸ ਦੇ ਚੱਲਦਿਆਂ ਹੀ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਉਹਨਾਂ ਨੂੰ ਵਾਪਸੀ ਦੀ ਆਫਰ ਵੀ ਦਿੱਤੀ ਗਈ ਆ। ਭੂਪੇਸ਼ ਬਘੇਲ ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਲੇਟਫਾਰਮ ਤੇ ਮੁੜ ਤੋਂ ਕੈਪਟਨ ਅਮਰਿੰਦਰ ਸਿੰਘ ਦਿਖਾਈ ਦੇਣਗੇ ਜੀ?
ਦੇਖੋ, ਪਹਿਲੀ ਤਾਂ ਗੱਲ ਇਹ ਆ ਵੀ ਸਿਆਸਤ ਦੇ ਵਿੱਚ ਕੁਝ ਵੀ ਹੋ ਸਕਦਾ, ਸਿਆਸਤ ਦੇ ਵਿੱਚ ਕੁਝ ਵੀ ਸਥਿਰ ਨਹੀਂ ਹੈ। ਸਿਆਸਤ ਦੇ ਵਿੱਚ ਕਦੋਂ ਤੁਹਾਡਾ ਦੋਸਤ ਤੁਹਾਡਾ ਮਿੱਤਰ ਬਣ ਜੇ ਤੇ ਕਦੋਂ ਤੁਹਾਡਾ ਮਿੱਤਰ ਤੁਹਾਡਾ ਦੋਸਤ ਬਣ ਜੇ, ਇਹ ਕੁਝ ਜਿਹੜਾ ਉਹ ਸਮਾਂ ਨਹੀਂ ਲੱਗਦਾ। ਔਰ ਸਿਆਸਤ ਦੇ ਵਿੱਚ ਕੋਈ ਕਿੱਧਰ ਵੀ ਚਲੇ ਜਾਵੇ, ਸਿਆਸਤ ਦੇ ਵਿੱਚ ਕੁਝ ਵੀ ਪੱਕਾ ਨਹੀਂ ਹੁੰਦਾ। ਸਿਆਸਤ ਦੇ ਵਿੱਚ ਸਿਰਫ ਇੰਟਰਸਟ ਪੱਕੇ ਹੁੰਦੇ ਆ। ਜੇ ਅੱਜ ਮੈਨੂੰ ਇਸ ਪਾਰਟੀ 'ਚ ਫਾਇਦਾ ਜਾਂ ਹੋਰ ਪਾਰਟੀ 'ਚ ਫਾਇਦਾ, ਤਾਂ ਲੋਕ ਉਸ ਤਰੀਕੇ ਦੀ ਸਿਆਸਤ ਜਿਹੜੀ ਆ ਉਹ ਕਰਦੇ ਆ। ਹੁਣ ਕੈਪਟਨ ਅਮਰਿੰਦਰ ਸਿੰਘ ਜਦੋਂ ਕਾਂਗਰਸ ਦੇ ਵਿੱਚ ਸੀਗੇ, ਉਹਨਾਂ ਦੇ ਮੁੱਖ ਮੰਤਰੀ ਰਹੇ, ਤਾਂ ਉਹਨਾਂ ਨੂੰ ਜਦੋਂ ਲਾਹਿਆ ਗਿਆ ਤਾਂ ਉਹਨਾਂ ਨੇ ਆਪਣੀ ਪਾਰਟੀ ਬਣਾਈ, ਬਾਅਦ ਦੇ ਵਿੱਚ ਜਿਹੜੀ ਆ ਉਹ ਭਾਜਪਾ ਵੀ ਜੁਆਇਨ ਕੀਤੀ। ਤੇ ਇਹ ਵੀ ਮੰਨਿਆ ਜਾ ਰਿਹਾ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਸ਼ਾਇਦ ਬਹੁਤ ਸਾਰਾ ਜਿਹੜਾ ਉਹ ਕੁਝ ਵੱਡੇ ਅਹੁਦੇ ਜਾਂ ਗਵਰਨਰ ਲਾਇਆ ਜਾ ਸਕਦਾ, ਪਰ ਇਹੋ ਜਿਹੀ ਗੱਲ ਜਿਹੜੀ ਆ ਉਹ ਹੋਈ ਨਹੀਂ। ਕੁਝ ਲੋਕ ਇਹ ਵੀ ਗੱਲਾਂ ਮੰਨ ਰਹੇ ਸੀਗੇ ਕਿ ਕੈਪਟਨ ਅਮਰਿੰਦਰ ਸਿੰਘ ਆਪਣੇ ਪਰਿਵਾਰਕ ਮੈਂਬਰਾਂ ਨੂੰ ਜਾਂ ਆਪਣੇ ਆਪ ਨੂੰ ਬਚਾਉਣ ਦੇ ਲਈ, ਕਿਉਂਕਿ ਉਹਨਾਂ ਦੇ ਪੋਤੀ ਤੱਕ, ਜੇ ਮੈਂ ਗਲਤ ਨਹੀਂ ਆ ਤਾਂ ਉਹਨਾਂ ਦੇ ਬੱਚਿਆਂ ਤੱਕ ਜਿਹੜੇ ਆ ਉਹ ਸੰਮਣ ਜਿਹੜੇ ਆ ਹੋਏ ਸੀਗੇ ਈਡੀ ਦੇ। ਔਰ ਅੱਜ ਵੀ ਆਪਾਂ ਦੇਖਿਆ ਅੱਜ ਵੀ ਆਪਾਂ ਦੇਖਿਆ ਕਿ ਸੰਮਣ ਜਿਹੜੇ ਉਹ ਜਿਹੜੇ ਉਹਨਾਂ ਦੇ ਬੇਟੇ ਨੂੰ ਆਉਣ ਦੀਆਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਹੋ ਸਕਦਾ ਕਿ ਅੰਦਰ ਖਾਤੇ ਕੋਈ ਹਿਲਜੁਲ ਹੋਈ ਹੋਵੇ। ਇਸ ਸਮਾਂ ਇਸ ਤੋਂ ਪਹਿਲਾਂ ਵੀ ਮੈਨੇ ਮੇਰੇ ਤੱਕ ਵੀ ਇੱਕ ਗੱਲ ਜਿਹੜੀ ਆ ਪਹੁੰਚੀ ਸੀਗੀ ਕਿ ਦਿੱਲੀ ਦੇ ਕੁਝ ਲੋਕ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਨੂੰ ਜਿਹੜਾ ਅਪਰੋਚ ਕਰ ਰਹੇ ਹੈਗੇ ਆ। ਔਰ ਕੈਪਟਨ ਅਮਰਿੰਦਰ ਸਿੰਘ ਨੂੰ ਅਪਰੋਚ ਕਿਉਂ ਕਰ ਰਹੇ ਆ? ਦੇਖੋ ਕਿ ਜਦੋਂ ਤੋਂ ਕੈਪਟਨ ਅਮਰਿੰਦਰ ਸਿੰਘ ਗਏ ਆ, ਉਦੋਂ ਤੋਂ ਕਾਂਗਰਸ ਦੇ ਅੰਦਰ ਖਿਲਾਰਾ ਬਹੁਤ ਵੱਡੇ ਪੱਧਰ ਤੇ ਆ। ਠੀਕ ਹੈ, ਕਾਂਗਰਸ ਦੇ ਵਿੱਚ ਲੀਡਰਾਂ ਦੀ ਕੋਈ ਕਮੀ ਨਹੀਂ ਹੈ, ਲੀਡਰ ਬਹੁਤ ਵੱਡੇ ਹੈਗੇ ਆ, ਪਰ ਕੈਪਟਨ ਅਮਰਿੰਦਰ ਸਿੰਘ ਦੇ ਜਾਣ ਤੋਂ ਬਾਅਦ ਆਪਾਂ ਦੇਖਿਆ ਕਿ ਸਭ ਆਪੋ ਧਾਪ ਹੋਏ ਪਏ ਆ। ਕੈਪਟਨ ਅਮਰਿੰਦਰ ਸਿੰਘ ਦੇ ਮੌਕੇ ਇੱਕਾ ਦੁੱਕਾ ਕੋਈ ਲੀਡਰ ਹੁੰਦਾ ਸੀਗਾ ਉਹਨਾਂ ਦੇ ਵਿਰੋਧ 'ਚ ਖੜਨ ਵਾਲਾ, ਜਿਵੇਂ ਜਾਂ ਭੱਠਲ ਲਾ ਲਓ, ਭੱਠਲ ਖਤਮ ਹੋ ਗਏ, ਫਿਰ ਜਿਹੜੇ ਬਾਜਵਾ ਸਾਹਿਬ ਆਏ, ਬਾਜਵਾ ਸਾਹਿਬ ਖਤਮ ਹੋ ਗਏ, ਦੂਲੋ ਸਾਹਿਬ ਦੂਲੋ ਸਾਹਿਬ ਆਏ ਜਾਂ ਸਿੱਧੂ, ਮਤਲਬ ਇਸ ਤਰੀਕੇ ਦੀ ਕੋਈ ਟਸਲ ਹੁੰਦੀ ਸੀਗੀ। ਪਰ ਹੁਣ ਇਸ ਵਕਤ ਚਾਰ ਪੰਜ ਧੜਿਆਂ ਦੇ ਵਿੱਚ ਜਿਹੜੀ ਕਾਂਗਰਸ ਜਿਹੜੀ ਵੰਡੀ ਹੋਈ ਆਪਾਂ ਨੂੰ ਨਜ਼ਰ ਜਿਹੜਾ ਉਹ ਆ ਰਹੀ ਹੈਗੀ ਆ। ਰੰਧਾਵਾ ਅਲੱਗ ਨੇ, ਚੰਨੀ ਅਲੱਗ ਨੇ, ਰਾਜਾ ਵੜਿੰਗ ਅਲੱਗ ਨੇ, ਪ੍ਰਤਾਪ ਬਾਜਵਾ ਅਲੱਗ ਨੇ, ਹੋਰ ਕੋਈ ਅਲੱਗ ਹੈ, ਹੋਰ ਕੋਈ ਅਲੱਗ ਹੈ। ਯਾਨੀ ਜਿੰਨੇ ਮੂੰਹ ਉਨੀਆਂ ਗੱਲਾਂ ਨੇ, ਜਿੰਨੇ ਮੂੰਹ ਉਨੇ ਬਾਜੇ ਨੇ, ਤਾਂ ਸਾਰੇ ਸਾਰਿਆਂ ਦੇ ਮੂੰਹ ਜਿਹੜੇ ਉਹ ਅੱਡੋ ਅੱਡ ਹੈਗੇ ਆ। ਕੈਪਟਨ ਅਮਰਿੰਦਰ ਸਿੰਘ ਦੇ ਹੁੰਦਿਆਂ ਕਿਸੇ ਦੀ ਜੁਰਤ ਨਹੀਂ ਸੀ ਹੁੰਦੀ ਕਿ ਟਸ ਤੋਂ ਵੀ ਕੋਈ ਮਸ ਹੋ ਜਾਵੇ। ਹੁਣ ਅੱਜ ਜਿਹੜੇ ਆਪਦੇ ਆਪ ਨੂੰ ਉਂਗਲਾਂ ਖੜੀਆਂ ਕਰ ਕਰ ਗੱਲਾਂ ਕਰਦੇ ਆ, ਇਹਨਾਂ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਉਹ ਗਿੱਦੜਬਾਹਾ ਟੱਪ ਕੇ ਜਿਹੜਾ ਇੱਧਰਲੇ ਪਾਸੇ ਨੂੰ, ਜਿਹੜਾ ਉਹ ਚੰਡੀਗੜ੍ਹ ਵਾਲੇ ਪਾਸੇ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਇਜਾਜ਼ਤ ਤੋਂ ਬਿਨਾਂ ਮੂੰਹ ਵੀ ਜਿਹੜਾ ਉਹ ਕਰ ਲੈਣ। ਸੋ ਕੈਪਟਨ ਅਮਰਿੰਦਰ ਸਿੰਘ ਦਾ ਆਪਣਾ ਇੱਕ ਔਰਾ ਸੀ, ਆਪਣਾ ਇੱਕ ਕਿਰਦਾਰ ਸੀ, ਆਪਣਾ ਇੱਕ ਰੋਹਬ ਸੀ, ਔਰ ਕੈਪਟਨ ਅਮਰਿੰਦਰ ਸਿੰਘ ਦਾ ਆਪਣਾ ਇੱਕ ਕਿਰਦਾਰ ਸੀਗਾ। ਔਰ ਕੈਪਟਨ ਅਮਰਿੰਦਰ ਸਿੰਘ ਦੀ ਨੇੜਤਾ ਹੀ ਇੰਨੀ ਜ਼ਿਆਦਾ ਹਾਈ ਕਮਾਨ ਦੇ ਨਾਲ ਸੀਗੀ ਕਿ ਫੁੱਲ ਫਲੈਜ ਪਾਵਰਾਂ ਕੈਪਟਨ ਅਮਰਿੰਦਰ ਸਿੰਘ ਕੋਲੇ ਸੀ। ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਪ੍ਰਧਾਨ ਆਏ। ਬੇਸ਼ੱਕ ਉਹ ਕਿਸੇ ਤੋਂ ਡਰਦੇ ਨਹੀਂ ਸੀ, ਬੇਸ਼ੱਕ ਕਿਸੇ ਅੱਗੇ ਉਹ ਝੁਕਦੇ ਨਹੀਂ ਸੀ, ਪਰ ਫਿਰ ਵੀ ਉਹ ਆਪਣੀ ਈਨ ਲੀਡਰਾਂ ਨੂੰ ਜਿਹੜਾ ਉਹ ਮਨਵਾ ਨਹੀਂ ਸਕੇ। ਰਾਜਾ ਵੜਿੰਗ ਆਏ, ਰਾਜਾ ਵੜਿੰਗ ਦੇ ਆਉਣ ਤੋਂ ਬਾਅਦ ਤਾਂ ਖਿਲਾਰੇ ਪਤਾ ਹੀ ਨਹੀਂ ਪਾਰਟੀ ਦੇ ਵਿੱਚ ਜਿਹੜੇ ਉਹ ਕਿੰਨੇ ਜ਼ਿਆਦਾ ਪੈ ਗਏ। ਰਾਜਾ ਵੜਿੰਗ ਜਿਹੜੇ ਆ ਉਹ ਬੜਾ ਜਦੋਂ ਪ੍ਰਧਾਨ ਬਣੇ ਸੀ ਤਾਂ ਤਿੰਨ ਡੀ ਦੀਆਂ ਗੱਲਾਂ ਕਰਦੇ ਸੀ, ਡਾਇਲੌਗ, ਡਿਸਕਸ਼ਨ ਤੇ ਡਾਇਲੌਗ, ਡੈਡੀਕੇਸ਼ਨ ਤੇ ਮਤਲਬ ਇਦਾਂ ਦੇ ਉਹ ਗੱਲਾਂ ਜੀਆਂ ਕਰਦੇ ਸੀ ਤਿੰਨ ਚਾਰ ਡੀਆਂ ਦੀਆਂ। ਪਰ ਤਿੰਨ ਚਾਰ ਡੀ ਤਾਂ ਕੀ ਲੱਭਣੀਆਂ ਸੀ, ਉੱਥੇ ਇੱਕ ਅੱਧੀ ਡੀ ਵੀ ਜਿਹੜਾ ਉਹ ਲੱਭੀ ਨਹੀਂ। ਸੋ ਮੈਨੂੰ ਲੱਗਦਾ ਹੈ ਕਿ ਬਾਕੀ ਲੀਡਰਾਂ ਤੋਂ ਜ਼ਿਆਦਾ ਰਾਜਾ ਵੜਿੰਗ ਖੁਦ ਡਿਸਪਲਿਨ ਭੰਗ ਕਰਦੇ ਹੋਏ ਆਪਾਂ ਉਹਨਾਂ ਦੀ ਪ੍ਰਧਾਨਗੀ ਦੇ ਦੌਰਾਨ ਜ਼ਿਆਦਾ ਜਿਹੜਾ ਉਹ ਨਜ਼ਰ ਆਏ ਆ। ਸੋ ਕੈਪਟਨ ਅਮਰਿੰਦਰ ਸਿੰਘ ਦੀ ਵਾਪਸੀ ਹੋਣੀ ਮਤਲਬ ਕੋਈ ਵੱਡੀ ਗੱਲ ਨਹੀਂ, ਪਰ ਉਹਨਾਂ ਦੀ ਬੇਟੀ ਨੇ ਨਾਲ ਹੀ ਨਾਲ ਇਹ ਵੀ ਬਿਆਨ ਦੇ ਦਿੱਤਾ ਕਿ ਭਾਈ ਬਿਲਕੁਲ ਨਹੀਂ, ਕੈਪਟਨ ਅਮਰਿੰਦਰ ਸਿੰਘ ਬਿਲਕੁਲ ਕਾਂਗਰਸ ਨਹੀਂ ਜਾ ਰਹੇ, ਅਸੀਂ ਤਾਂ ਜਿਹੜਾ ਹੈਗਾ ਉਹ ਬੀਜੇਪੀ ਦੇ ਵਿੱਚ ਹੀ ਜਿਹੜਾ ਉਹ ਰਹਾਂਗੇ। ਪਰ ਇਹ ਬਿਆਨ ਹੀ ਹੁੰਦੇ ਆ, ਜਾਣ ਨੂੰ ਲੀਡਰ ਚਲੇ ਵੀ ਜਾਂਦੇ ਆ। ਪਰ ਹਾਂ, ਕੈਪਟਨ ਅਮਰਿੰਦਰ ਸਿੰਘ ਬੇਸ਼ੱਕ ਅੱਜ ਦੀ ਘੜੀ ਉੱਠ ਕੇ ਮਤਲਬ ਉਸ ਤਰੀਕੇ ਨਾਲ ਪਹਿਲਾਂ ਦੀ ਤਰ੍ਹਾਂ, ਕਿਉਂਕਿ ਉਮਰ ਦਾ ਵੀ ਇੱਕ ਤਕਾਜ਼ਾ ਹੁੰਦਾ, ਬਾਹਰ ਤਾਂ ਨਹੀਂ ਆ ਸਕਦੇ, ਪਰ ਅੱਜ ਵੀ ਉਹਨਾਂ ਦਾ ਔਰਾ, ਅੱਜ ਵੀ ਉਹਨਾਂ ਦਾ ਇੱਕ ਜਲਵਾ। ਅੱਜ ਤੋਂ ਸਾਲ ਕੁ ਪਹਿਲਾਂ ਲੰਬੇ ਸਮੇਂ ਬਾਅਦ ਕੈਪਟਨ ਅਮਰਿੰਦਰ ਸਿੰਘ, ਮੈਨੂੰ ਚੇਤਾ ਕਿ ਖੰਨਾ ਦੀਆਂ ਮੰਡੀਆਂ ਦੇ ਵਿੱਚ ਨਿਕਲੇ ਸੀਗੇ ਤਾਂ ਪੂਰਾ ਅਖਬਾਰ, ਪੂਰੇ ਅਖਬਾਰਾਂ ਦੇ ਪਹਿਲੇ ਪੇਜ, ਔਰ ਉਸ ਤੋਂ ਬਾਅਦ ਜੇ ਆਪਾਂ ਦੇਖਿਆ ਤਾਂ ਵੱਡੇ ਵੱਡੇ ਟੈਲੀਵਿਜ਼ਨ, ਔਰ ਉਸ ਤੋਂ ਬਾਅਦ ਜੇ ਆਪਾਂ ਦੇਖਿਆ ਲੋਕਾਂ ਨੇ ਉਹਨਾਂ ਦਾ ਜਿਹੜਾ ਔਰਾ ਦੇਖਿਆ ਤਾਂ ਐਂ ਲੱਗਦਾ ਸੀ ਕਿ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਹੀ ਜਿਹੜੇ ਆ ਉਹ ਮੁੱਖ ਮੰਤਰੀ ਸੀਗੇ। ਉਹਨਾਂ ਦਾ ਆਪਣਾ ਇੱਕ ਔਰਾ ਹੈਗਾ, ਉਹਨਾਂ ਦਾ ਆਪਣਾ ਇੱਕ ਜਲਵਾ ਹੈਗਾ, ਔਰ ਵਾਪਸੀ ਉਹਨਾਂ ਦੀ ਹੋ ਵੀ ਸਕਦੀ ਹੈ, ਪਰ ਇਸ ਉਮਰ ਦੇ ਆ ਕੇ ਕਾਂਗਰਸ ਕਿੰਨਾ ਕੁ ਉਹਨਾਂ ਦਾ ਲਾਹਾ ਲੈ ਸਕਦੀ ਹੈ, ਉਸ ਚੀਜ਼ ਨੂੰ ਵੀ ਘੋਖਣਾ ਪਊਗਾ। ਕਿੰਨੇ ਕੁ ਲੋਕ ਉਹਨਾਂ ਦਾ ਵਿਰੋਧ ਕਰਦੇ ਆ, ਉਹ ਚੀਜ਼ ਨੂੰ ਵੀ ਦੇਖਣਾ ਪਊਗਾ, ਔਰ ਕੀ ਕੁਝ ਗੱਲਾਂ ਬਾਤਾਂ ਕਰਦੇ ਆ, ਐਕਸਪੀਰੀਅੰਸ ਦਾ ਕੀ ਫਾਇਦਾ ਲੈਂਦੇ ਆ, ਇਹ ਵੀ ਚੀਜ਼ਾਂ ਦੇਖਣੀਆਂ ਪੈਣਗੀਆਂ। ਪਰ ਪਿਛਲੇ ਦਿਨੀ ਆਪਾਂ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੂੰ ਉਹਨਾਂ ਦੀ ਜਿਹੜੀ ਆ ਉਹ ਤਾਰੀਫ ਕਰਦੇ ਆਪਾਂ ਦੇਖਿਆ, ਔਰ ਕੁਝ ਨਾ ਕੁਝ ਹਲਚਲ ਜਿਹੜੀ ਆ ਅੰਦਰ ਚੱਲ ਜ਼ਰੂਰ ਰਹੀ ਹੈ। ਔਰ ਹਾਲਾਂਕਿ ਇਧਰੋਂ ਜ਼ਰੂਰ ਆਫਰ ਭੂਪੇਸ਼ ਬਘੇਲ ਨੇ ਕਹਿਤੀ ਕਿ ਹਾਈ ਕਮਾਂਡ ਵਿਚਾਰ ਕਰੂਗੀ, ਪਰ ਬਾਕੀ ਦਿੱਲੀ ਵਾਲੇ ਵਿਚਾਰ ਇਹਦੇ ਤੇ ਕਰ ਰਹੇ ਆ, ਜੇ ਵਾਪਸੀ ਕੈਪਟਨ ਅਮਰਿੰਦਰ ਸਿੰਘ ਕਰ ਲੈਣ ਤੇ ਵਿਰੋਧ ਕਿੰਨਾ ਕੁ ਹੁੰਦਾ ਜਾਂ ਪਾਰਟੀ ਦੇ ਅੰਦਰ ਕੀ ਕੁਝ ਚੱਲਦਾ, ਪਰ ਅੱਜ ਬਹੁਤਿਆਂ ਨੂੰ ਲੀਡਰਾਂ ਨੂੰ ਮੈਨੂੰ ਲੱਗਦਾ ਨੀਂਦ ਜਿਹੜੀ ਆ ਉਹ ਆਉਣੀ ਨਹੀਂ। ਦੇਖਣਾ ਹੋਊਗਾ ਕਿ ਵਾਪਸੀ ਕਰਦੇ ਆ ਜਾਂ ਨਹੀਂ ਕਰਦੇ, ਪਰ ਮੈਂ ਫੇਰ ਕਹਿੰਦਾ ਸਿਆਸਤ ਦੇ ਵਿੱਚ ਕੁਝ ਵੀ ਪੱਕਾ ਨਹੀਂ, ਕਿਸੇ ਵੀ ਵੇਲੇ ਕੁਝ ਵੀ ਹੋ ਸਕਦਾ।
ਸਿੱਧੂ ਸਰ, ਪੰਜਾਬ ਬਚਾਓ ਦੋ ਹਜ਼ਾਰ ਸਤਾਈ 'ਚ ਸੁਖਬੀਰ ਸਿੰਘ ਬਾਦਲ ਲਿਆਓ, ਇਹ ਸਲੋਗਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਦੋ ਹਜ਼ਾਰ ਸਤਾਈ ਦੇ ਲਈ ਤਿਆਰ ਕਰ ਲਿਆ ਗਿਆ ਤੇ ਇਸੇ ਤਹਿਤ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਚਾਲੀ ਦੇ ਕਰੀਬ ਰੈਲੀਆਂ ਕੀਤੀਆਂ ਜਾਣਗੀਆਂ। ਇਹਨਾਂ ਰੈਲੀਆਂ ਦੇ ਕੀ ਮਾਇਨੇ ਨੇ? ਕੀ ਸ਼੍ਰੋਮਣੀ ਅਕਾਲੀ ਦਲ ਜੋ ਚੁਣੌਤੀਆਂ ਨੇ ਉਹਨਾਂ ਨੂੰ ਵੀ ਸਮਝ ਪਾ ਰਹੇ? ਲਗਾਤਾਰ ਤਰਨਤਾਰਨ ਬਾਈ ਇਲੈਕਸ਼ਨ ਤੋਂ ਬਾਅਦ ਜਿਵੇਂ ਦੇਖਣ ਨੂੰ ਮਿਲ ਰਿਹਾ ਕਿ ਅਕਾਲੀ ਦਲ ਬੂਸਟ ਕਰ ਰਿਹਾ, ਪਰ ਹਾਲੇ ਵੀ ਉਹ ਚੁਣੌਤੀਆਂ ਨੇ ਜੋ ਬਣੀਆਂ ਹੋਈਆਂ ਨੇ, ਕੀ ਉਹਨਾਂ ਚੁਣੌਤੀਆਂ ਨੂੰ ਸਮਝਦਿਆਂ ਹੋਇਆਂ ਹੀ ਰਣਨੀਤੀ ਹੈ ਜੋ ਅੱਗੇ ਅਗਲੀ ਤਿਆਰ ਕੀਤੀ ਗਈ ਹੈ
ਦੇਖੋ, ਆਪਾਂ ਬਾਈ ਹੁਣ ਨਾ ਮੈਨੂੰ ਐਨ ਦੋ ਹਜ਼ਾਰ ਇੱਕੀ ਵਾਲਾ ਜਿਹੜਾ ਉਹ ਸਿਸਟਮ ਦੇਖਣ ਨੂੰ ਮਿਲ ਰਿਹਾ ਅਕਾਲੀ ਦਲ ਦੇ ਵੱਲੋਂ।
ਜੀ?
ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਸੀ ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਹੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਆਪਣਾ ਜਿਹੜਾ ਉਹ ਚੋਣ ਪਿੜ ਮੰਗਾ ਦਿੱਤਾ ਸੀਗਾ ਔਰ ਸਭ ਤੋਂ ਪਹਿਲਾਂ ਰੈਲੀਆਂ ਜਿਹੜੀਆਂ ਉਹ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਦੋ ਹਜ਼ਾਰ ਇੱਕੀ ਦੇ ਸ਼ੁਰੂ ਦੇ ਵਿੱਚ ਹੀ ਸੁਖਬੀਰ ਸਿੰਘ ਬਾਦਲ ਹੋਣਾ ਨੇ। ਭਰਵੇਂ ਜਿਹੜੇ ਆ ਉਹ ਇਕੱਠ ਹੋ ਰਹੇ ਸੀਗੇ ਔਰ ਨਾਲ ਹੀ ਨਾਲ ਜਿੱਥੇ ਜਿੱਥੇ ਉਹ ਜਾਂਦੇ ਸੀਗੇ ਤਾਂ ਉੱਥੇ ਉੱਥੇ ਉਹਨਾਂ ਨੇ ਆਪਣੇ ਕੈਂਡੀਡੇਟ ਵੀ ਐਲਾਨਣੇ ਸ਼ੁਰੂ ਕਰ ਦਿੱਤੇ ਸੀ। ਹੂਬਹੂ ਉਹੀ ਸਿਸਟਮ ਜਿਹੜਾ ਉਹ ਹੁਣ ਦੋ ਹਜ਼ਾਰ ਜਿਹੜਾ ਜੇ ਆਪਾਂ ਗੱਲ ਕਰੀਏ ਛੱਬੀ ਦੇ ਵਿੱਚ ਵੀ ਜਿਹੜਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਔਰ ਕਈ ਥਾਵਾਂ ਦੇ ਉੱਤੇ ਜਿਵੇਂ ਮਤਲਬ ਘਨੌਰ ਤੋਂ ਲਾ ਲਓ ਜਾਂ ਹੋਰ ਦੋ ਤਿੰਨ ਥਾਵਾਂ ਤੋਂ ਲਾ ਲਓ, ਉਹਨਾਂ ਨੇ ਕੈਂਡੀਡੇਟ ਆਪਣੇ ਹੁਣੇ ਤੋਂ ਹੀ ਐਲਾਨ ਜਿਹੜੇ ਉਹ ਕਰ ਦਿੱਤੇ ਆ। ਔਰ ਹੁਣ ਸੂਬੇ ਦੇ ਜਿਹੜੇ ਚਾਲੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਚਾਲੀ ਰੈਲੀਆਂ ਜਿਹੜੀਆਂ ਉਹ ਕਰਨ ਜਾ ਰਹੇ ਆ ਔਰ ਸਤਾਰਾਂ ਫਰਵਰੀ ਤੋਂ ਲੈ ਕੇ ਤੇਰਾਂ ਫਰਵਰੀ ਤੱਕ ਇਹ ਜਿਹੜੀਆਂ ਰੈਲੀਆਂ ਉਹ ਹੋਣਗੀਆਂ। ਔਰ ਇਸ ਵਕਤ ਜਿੱਧਰ ਦੇ ਬਿਕਰਮ ਸਿੰਘ ਮਜੀਠੀਆ ਆਏ ਆ, ਉਸ ਦਿਨ ਦੇ ਅਕਾਲੀ ਦਲ ਦੇ ਅੰਦਰ ਜਿਹੜਾ ਇੱਕ ਨਵੀਂ ਜਿਹੜੀ ਆ ਉਹ ਜਾਨ ਫੂਕੀ ਗਈ ਉਹਨਾਂ ਦੇ ਵਰਕਰਾਂ ਦੇ ਅੰਦਰ ਔਰ ਭਰਵੇਂ ਇਕੱਠ ਜਿਹੜੇ ਆ ਉਹਨਾਂ ਦੇ ਸਵਾਗਤ ਦੇ ਵਿੱਚ ਵੀ ਹੋਏ ਆ। ਔਰ ਇੱਕ ਐਂ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਬਾਹਰ ਆ ਕੇ ਬਿਆਨ ਦਿੱਤਾ ਕਿ ਭਾਈ ਮੈਂ ਸਾਰਿਆਂ ਨੂੰ ਇਕੱਠੇ ਕਰ ਲੈਣਾ, ਮੇਰੀ ਸਾਰਿਆਂ ਦੇ ਨਾਲ ਗੱਲ ਹੋਈ ਹੈ, ਕੋਈ ਗੱਲ ਨਹੀਂ, ਆਪਾਂ ਸਾਰਿਆਂ ਨੂੰ ਤੋਰ ਲੈਣਾ, ਉਸ ਤੋਂ ਇੱਕ ਆਸ ਬੱਝੀ ਹੈ। ਔਰ ਜਿਸ ਤਰੀਕੇ ਦੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਐਕਟਿਵ ਹੋਏ ਆ, ਉਸ ਤੋਂ ਇੱਕ ਆਸ ਲੋਕਾਂ ਨੂੰ ਇਹ ਵੀ ਬੱਝੀ ਹੈ ਕਿ ਸ਼ਾਇਦ ਹੋ ਸਕਦਾ ਹੈ ਕਿ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਉਹ ਗੱਠਜੋੜ ਵੀ ਹੋ ਜਾਵੇ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਆ, ਪਿਛਲੀ ਵਾਰ ਵੀ ਅਕਾਲੀ ਦਲ ਮੋਹਰੀ ਸੀਗਾ ਰੈਲੀਆਂ ਕਰਨ ਦੇ ਵਿੱਚ ਵੀ ਔਰ ਚੋਣ ਪਿੜ ਮੰਗਾਉਣ ਦੇ ਵਿੱਚ ਵੀ ਔਰ ਕੈਂਡੀਡੇਟ ਐਲਾਨ ਕਰਨ ਦੇ ਵਿੱਚ ਵੀ। ਇਸ ਵਾਰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਮੋਹਰੀ ਹੈ। ਇਸ ਵਾਰ ਵੀ ਸੁਖਬੀਰ ਸਿੰਘ ਬਾਦਲ ਹੋਣੀ ਲਗਾਤਾਰ ਚੋਣ ਰੈਲੀਆਂ ਦੇ ਵਿੱਚ ਲੱਗ ਗਏ ਔਰ ਉਹਨਾਂ ਨੇ ਪੰਜਾਬ ਬਚਾਓ ਰੈਲੀਆਂ ਜਿਹੜਾ ਹੈਗਾ ਉਹ ਨਾਂ ਦਿੱਤਾ, ਸਲੋਗਨ ਦਿੱਤਾ ਔਰ ਇਸ ਸਲੋਗਨ ਦੇ ਹੇਠ ਉਹਨਾਂ ਨੇ ਜਿਹੜੀਆਂ ਇਹ ਰੈਲੀਆਂ ਜਿਹੜੀਆਂ ਉਹ ਕਰਨੀਆਂ ਨੇ ਔਰ ਸੂਬੇ ਦੇ ਵੱਖ-ਵੱਖ ਚਾਲੀ ਸੂਬਿਆਂ ਦੇ ਵਿੱਚ, ਮਾਫ ਕਰਨਾ, ਵਿਧਾਨ ਸਭਾ ਹਲਕਿਆਂ ਦੇ ਵਿੱਚ ਸਤਾਰਾਂ ਫਰਵਰੀ ਤੋਂ ਲੈ ਸਤਾਰਾਂ ਫਰਵਰੀ ਤੋਂ ਲੈ ਕੇ ਤੇਈ ਅਪ੍ਰੈਲ ਤੱਕ ਜਿਹੜੀਆਂ ਇਹ ਰੈਲੀਆਂ ਇਹ ਜਿਹੜੀਆਂ ਤੇਰਾਂ ਅਪ੍ਰੈਲ ਤੱਕ ਇਹ ਹੋਣਗੀਆਂ। ਸੋ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਉਹ ਇਕੱਲੇ ਫੈਸਲੇ ਲੈਣ ਵਾਲੇ ਨੇ ਔਰ ਉਹਨਾਂ ਨੇ ਇਕੱਲਿਆਂ ਫੈਸਲਾ ਕਰ ਲੈਣਾ, ਔਰ ਹੋ ਸਕਦਾ ਕਿ ਨਾਲ ਨਾਲ ਹੁਣੇ ਤੋਂ ਹੀ ਹਲਕਿਆਂ ਦੇ ਵਿੱਚ ਜ਼ਿੰਮੇਵਾਰੀਆਂ ਵੀ ਸੌਂਪਣ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਹੋਣੀ ਲੱਗ ਜਾਣ ਤੇ ਹੁਣੇ ਤੋਂ ਹੀ ਜਿਹੜਾ ਉਹ ਚੋਣ ਪਿੜ ਭੰਗਾਉਣਾ ਜਿਹੜਾ ਸ਼ੁਰੂ ਕਰ ਸਕਦੇ ਆ।
ਬਿਲਕੁਲ ਸਿੱਧੂ ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਸਮੀਕਰਨ ਜ਼ਰੂਰ ਬਦਲਦੇ ਦਿਖਾਈ ਦੇਣਗੇ। ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਇਹ ਸੀ ਸਹਿਯੋਗੀ ਪੱਤਰਕਾਰ sukhwinder singh sidhu, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।